ਜਿਹੜੀ ਆ ਉਹ ਇਹਨਾਂ ਸਾਇੰਸਦਾਨਾਂ ਨੇ ਜਿਹੜੀਆਂ ਇਹ ਤਰੱਕੀਆਂ ਕੀਤੀਆਂ ਨੇ, ਉਹਨਾਂ ਤਾਰਾਂ ਦੇ ਰਾਹੀਂ ਦੇਸਾਂ ਵਿਦੇਸਾਂ ਤੋਂ, ਉਸ ਅਮਰੀਕਾ ਦੀ ਧਰਤੀ ਤੋਂ ਜਿੱਥੋਂ ਗਦਰੀ ਬਾਬੇ ਇੱਧਰੋਂ ਤੁਰੇ ਸਨ, ਉੱਥੋਂ ਆਉਂਦੀ ਰਹੀ ਆ ਪੰਜਾਬ ਦੇ ਹੱਕ ਦੇ ਵਿੱਚ। ਮੇਰਾ ਨਾਮ ਜੋਧਵੀਰ ਸਿੰਘ, ਪਿੰਡ ਮੇਰਾ ਅੱਠ ਗੁਰੂ ਸਾਹਿਬਾਨ ਦੀ ਧਰਤੀ ਸ਼੍ਰੀ ਖਡੂਰ ਸਾਹਿਬ ਦੇ ਬਿਲਕੁਲ ਐਨ ਪੈਰਾਂ ਦੇ ਵਿੱਚ ਪੈਂਦਾ ਮੇਰਾ ਛੋਟਾ ਜਿਹਾ ਪਿੰਡ ਢੋਟਾ। ਅਮਰੀਕਾ ਦਾ ਰੋਜੀ ਰੋਟੀ ਦੀ ਭਾਲ ਦੇ ਵਿੱਚ ਮੇਰੇ ਦਾਣੇ ਉੱਥੇ ਖਿਲਰੇ ਸੀ, ਇੱਥੇ ਉਹ ਭੱਜੇ ਭਜਾਏ ਉੱਧਰ ਨੂੰ ਗਿਆ ਵਾਂ ਤੇ ਪਰ ਜਿਹੜੀ ਪੰਜਾਬ ਦੀ ਖਿੱਚ ਉਹ ਨਹੀਂ ਗਈ। ਤੇ ਮੈਂ ਗੱਲ ਨੂੰ ਸ਼ਾਰਟ ਦੇ ਵਿੱਚ ਲਿਆਉਂਦਾ ਹੋਇਆ, ਐਰਕੀ ਫੇਰ ਉਹੀ ਖਿੱਚ ਪੰਜਾਬ ਦੀ, ਪੰਥ ਦੀ ਖਿੱਚ। ਪਿਛਲੀ ਵਾਰ ਉੱਡ ਕੇ ਆਇਆ ਸੀ ਮੈਂ, ਰਾਹ 'ਚ ਟਰੱਕ ਖਿਲਾਰ ਕੇ ਆਮ ਆਦਮੀ ਪਾਰਟੀ ਦਾ ਝੰਡਾ ਚੁੱਕਿਆ ਸੀ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਸਾਨੂੰ ਪੈਂਦੀਆਂ ਰਹੀਆਂ ਤੇ ਸ਼ਾਇਦ ਪੈਂਦੀਆਂ ਰਹਿਣਗੀਆਂ ਤੇ ਇਦਾਂ ਹੀ ਝੱਲਦੇ ਰਵਾਂਗੇ। ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਰਾਹ 'ਚ ਟਰੱਕ ਖਿਲਾਰ ਕੇ ਆਮ ਆਦਮੀ ਪਾਰਟੀ ਵਾਸਤੇ ਸਪੋਰਟ ਕੀਤੀ। ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਮੇਰੇ ਵੱਡੇ ਭਰਾ, ਮੇਰੇ ਮਿੱਤਰ ਵੀ, ਉਹਨਾਂ ਦੇ ਉਹ ਬਥੇਰੇ ਮੈਨੂੰ ਸੱਜਣ ਸਾਰੇ ਜਾਣਦੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਨੇ, ਜਿਹੜੇ ਸ਼ੁਰੂ ਤੋਂ ਤੁਰੇ ਨੇ। ਬਾਅਦ 'ਚ ਜਿਹੜੇ ਦੂਜੀਆਂ ਪਾਰਟੀਆਂ 'ਚੋਂ ਇੱਧਰ ਉੱਧਰੋਂ ਆਏ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਉਹਨਾਂ ਨੂੰ ਮੈਂ ਕਿਸੇ ਗਿਣਤੀ 'ਚ ਗਿਣਦਾ। ਹੁਣ ਦੀ ਘਟਨਾ ਐਰਕੀ, ਪਰ ਵਿਚਾਰ ਬਦਲਦੇ ਨੇ, ਜਿੱਦਾਂ ਰੁੱਖ ਛਾਂਗੇ ਜਾਂਦੇ ਨੇ ਫਿਰ ਰੁੱਖ ਪੁੰਗਰਦੇ ਨੇ। ਨਾਲੇ ਉਹ ਇਨਸਾਨ ਦੇ ਜਿਹੜੇ ਵਿਚਾਰ, ਜਿਉਂ-ਜਿਉਂ ਇਨਸਾਨ ਗਰੋ ਕਰਦਾ ਵਾ, ਉਹਦੇ ਵਿਚਾਰ, ਜੇ ਇਨਸਾਨ ਦੇ ਵਿਚਾਰ ਉੱਥੇ ਰਹਿਣ, ਇਹਦਾ ਮਤਲਬ ਇਨਸਾਨ ਗਰੋ ਨਹੀਂ ਕਰਦਾ। ਬਚਪਨ 'ਚ ਮੇਰੇ ਵਿਚਾਰ ਹੋਰ ਸੀ, ਜਵਾਨੀ 'ਚ ਮੇਰੇ ਹੋਰ ਹੋਏ, ਜਿਉਂ-ਜਿਉਂ ਮੈਂ ਗਰੋ ਹੋਣ ਲੱਗਿਆ, ਸ਼ਾਇਦ ਮੈਨੂੰ ਲੱਗਦਾ ਕਿ ਜਿੰਨੀ ਕੁ ਗੁਰੂ ਸਾਹਿਬ ਨੇ ਮੈਨੂੰ ਸੋਝੀ ਬਖਸ਼ੀ ਆ, ਮੈਂ ਉਸ ਬੰਨੇ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਰਾਂ ਸਪੋਰਟ ਕੀਤੀ। ਐਰਕੀ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਵਾਸਤੇ ਉੱਥੋਂ ਅਮਰੀਕਾ ਤੋਂ ਜਹਾਜ਼ੇ ਚੜ੍ਹਿਆ ਤੇ ਇੱਥੇ ਆਇਆ। ਗੁਰੂ ਸਾਹਿਬ ਨੇ ਜਿੱਤ ਬਖਸ਼ੀ ਸਾਨੂੰ, ਇੱਕ ਨਹੀਂ ਦੋਵਾਂ ਸੀਟਾਂ ਤੇ। ਮੈਂ ਸਾਰੀ ਸਿੱਖ ਸੰਗਤ ਨੂੰ, ਪੰਜਾਬ ਵਾਸੀਆਂ ਨੂੰ ਉਸ ਜਿੱਤ ਦੀ ਵਧਾਈ ਦਿੰਦਾ ਵਾਂ, ਕਿਉਂਕਿ ਸਾਡਾ ਲਾਂਭਾ ਹੁੰਦਾ ਵਾ ਕਿ ਸਾਡੀ ਗੱਲ ਨਹੀਂ ਕੋਈ ਕਰਦਾ। ਗੱਲ ਜੇ ਕੋਈ ਸਾਡਾ ਕੋਈ ਆਪਣਾ ਹੋਊ, ਉਹ ਕਹਿੰਦੇ ਨੇ ਕਿ ਆਪਣਾ ਵੱਢ ਕੇ ਸੁੱਟੂ ਤੇ ਛਾਵੇਂ ਸੁੱਟੂ। ਕੋਈ ਸਾਡਾ ਆਪਣਾ ਗੱਲ ਕਰਨ ਵਾਲੇ, ਚਲੋ ਸਾਡੀਆਂ ਦੋ ਆਵਾਜ਼ਾਂ ਪਾਰਲੀਮੈਂਟ 'ਚ ਗਈਆਂ, ਪਰ ਕਿਤੇ ਨਾ ਕਿਤੇ ਪੰਜ ਚਾਰ ਤਰੀਕ ਨੂੰ ਜਿਹੜਾ ਇਹ ਰਿਜ਼ਲਟ ਆਉਂਦਾ ਵਾ, ਤੇ ਮੈਂ ਗੁਰੂ ਸਾਹਿਬ ਕੋ ਤਿੰਨ ਤਰੀਕ ਨੂੰ ਗੁਰੂ ਸਾਹਿਬ ਕੋ ਮੈਂ ਅਰਦਾਸ ਕਰਕੇ ਆਇਆ ਕਿ ਗੁਰੂ ਸਾਹਿਬ ਲੱਜ ਪੱਤ ਰੱਖਿਓ ਮੇਰੀ ਕੌਮ ਦੇ ਇਹਨਾਂ ਲੜਾਂ ਦੀ, ਜਿਹੜੇ ਅੱਜ ਤੱਕ ਲੜ ਮੇਰੀ ਕੌਮ ਦੇ ਇੱਦਾਂ ਸੋਹਣੇ ਸੱਜੇ ਆ, ਇਹਨਾਂ ਦੀ ਲੱਜ ਪੱਤ ਰੱਖਿਓ। ਗੁਰੂ ਸਾਹਿਬ ਨੇ ਪੱਤ ਰੱਖੀ ਤੇ ਮੈਂ ਉਹ ਪ੍ਰਸ਼ਾਦ ਚੜਾਉਣ ਪੰਜ ਤਰੀਕ ਨੂੰ ਟਾਹਲਾ ਸਾਹਿਬ ਗਿਆ। ਟਾਹਲਾ ਸਾਹਿਬ ਤੋਂ ਵਾਪਸ ਆਇਆ ਤੇ ਆਉਂਦਿਆਂ ਤੇ ਜਿਹੜਾ ਇਹ ਮੇਰੇ ਤੇ ਹਮਲਾ ਹੋਇਆ, ਮੈਨੂੰ ਕਿਡਨੈਪ ਕਰਕੇ ਬੰਦਿਆਂ ਨੇ ਖੜਿਆ। ਵਿੱਚੋਂ ਜਿੱਦਾਂ ਕਾਕੜਾ ਸਾਹਿਬ ਕਹਿੰਦੇ ਨਾ ਕਿ ਕਾਤਲਾਂ ਦੀ ਭੀੜ ਵਿੱਚੋਂ ਕੁਝ ਚਿਹਰੇ ਪਛਾਣਦਾ ਮੈਂ, ਉਹਨਾਂ ਚੋਂ ਵੀ ਮੈਂ ਕੋਈ ਚਿਹਰੇ ਪਛਾਣੇ। ਚਿਹਰੇ ਪਛਾਣੇ ਕਿਉਂ? ਕਿਉਂਕਿ ਉਹਨਾਂ ਨਾਲ ਮੈਂ ਡੋਰ ਟੂ ਡੋਰ ਕੀਤੀ ਸੀ, ਉਹਨਾਂ ਨਾਲ ਮੈਂ ਲੋਕਾਂ ਦੇ ਬੂਹਿਆਂ ਤੇ ਝੰਡੇ ਲਾਏ ਸੀ ਆਮ ਆਦਮੀ ਪਾਰਟੀ ਦੇ, ਜਦੋਂ ਝਾੜੂ ਦਾ ਇਨਕਲਾਬ ਦਾ ਨਾਅਰਾ ਦਿੱਤਾ ਸੀ। ਪਰ ਐਤਕੀ ਉਹਨਾਂ ਹੀ ਬੰਦਿਆਂ ਨੇ ਮੈਨੂੰ ਪਤਾ ਨਹੀਂ ਸੱਤਾ ਦੇ ਨਸ਼ੇ 'ਚ ਜਾਂ ਕਿਹਦੀ ਚੁੱਕ ਚੁਕਾ ਦੇ ਵਿੱਚ, ਜਾਂ ਤੇ ਉਹਨਾਂ 'ਚ ਇੱਕ ਕਹਿੰਦਾ ਸੀ ਕਿ ਕੁੱਟ ਲਓ ਜਿੰਨਾ ਕੁੱਟਣਾ ਤੇ ਇਹਨੂੰ ਚੁੱਕ ਕੇ ਦਰਿਆ 'ਚ ਸੁੱਟੀਏ, ਗੋਲੀ ਮਾਰ ਕੇ ਦਰਿਆ 'ਚ। ਉਹਨਾਂ ਨੂੰ ਦਰਿਆਵਾਂ 'ਚ ਮੁੰਡੇ ਪਾਉਣ ਦੀ ਪੁਰਾਣੀ ਆਦਤ ਵੀ ਆ ਤੇ ਜਾਚ ਵੀ ਆ ਉਹਨਾਂ ਨੂੰ। ਬੜੇ ਪੁੱਤ ਦਰਿਆਵੀਂ ਪਾਏ ਨੇ ਮੱਛੀਆਂ ਨੇ, ਬੜੇ ਪੰਜਾਬ ਦੇ ਪੁੱਤ ਖਾਧੇ ਨੇ, ਭਾਵੇਂ ਨਿੱਕੀਆਂ ਉਮਰਾਂ ਤੋਂ ਭਾਵੇਂ ਵੱਡੀਆਂ ਦੇ ਲਾ ਲਓ। ਸੋ ਮੈਂ ਫਿਰ ਉਧਰ ਨੂੰ ਨਹੀਂ ਜਾਣਾ ਚਾਹੁੰਦਾ ਕਿਸੇ ਵੀ ਉਸ ਪਾਸੇ। ਪੰਜ ਤਰੀਕ ਨੂੰ ਮੇਰੇ ਤੇ ਹਮਲਾ ਹੋਇਆ, ਇਹਨਾਂ ਨੇ ਨੌ ਕੁ ਵਜੇ ਕਰੀਬ ਮੈਨੂੰ ਚੁੱਕਿਆ। ਇੱਕ ਫੋਰਚੂਨਰ, ਇੱਕ ਇਹਨਾਂ ਕੋ ਸੈਡਾਨ ਟਾਈਪ ਗੱਡੀ ਆ ਜਿਹੜੀ ਆ ਪੰਜ ਸੀਟਰ ਹੁੰਦੀ ਆ ਆਪਣੀ, ਦੋਵੇਂ ਚਿੱਟੀਆਂ ਗੱਡੀਆਂ। ਮੇਰੇ ਕੋ ਆਈ ਟਵੰਟੀ ਮੇਰੀ, I am the victim, ਮੈਂ ਵਿਕਟਮ ਆ ਤੇ ਜਿਹੜੇ ਅਕਿਊਜ਼ ਨੇ ਵਿਕਟਮ ਨੂੰ ਪ੍ਰੈਸ਼ਰ ਪੈ ਰਿਹਾ ਵਾ। ਕਦੀ ਕਹਿੰਦੇ ਨੇ ਕਿ ਤੇਰੀ ਗੱਡੀ ਬਣਵਾ ਦਿੰਨੇ ਆ, ਤੂੰ ਬਹਿ ਜਾ, ਤੇ ਜਾਂ ਦੋਸ਼ੀ ਫੋਨ ਕਰ ਕਰ ਕਹਿੰਦੇ ਨੇ ਕਿ ਬਾਹਰ ਚੱਲ ਜਾ, ਚੰਗਾ ਰਹੇਗਾ। ਪਹਿਲਾਂ ਐਨ ਆਰ ਆਈਆਂ ਨੇ ਉੱਥੋਂ ਇੰਨਾ ਰੁਪਈਆ ਇਕੱਠਾ ਕਰ ਕਰ ਘੱਲਿਆ, ਉਦੋਂ ਕੋਈ ਗੱਲ ਨਹੀਂ। ਕੋਠੀ ਨੱਪੀ, ਉਹ ਡਰਾਵਾ ਪਾਇਆ। ਜੇ ਆ ਯੋਧਬੀਰ ਸਿੰਘ ਵੀ ਭੱਜ ਗਿਆ ਤੇ ਐਨ ਆਰ ਆਈਆਂ ਦੇ ਮਨ 'ਚ ਕੈਸਾ ਡਰ ਪਊਗਾ। ਮੈਂ ਮੈਨੂੰ ਪ੍ਰਸ਼ਾਸਨ ਤੇ, ਮਾਨਯੋਗ ਮੁੱਖ ਮੰਤਰੀ ਸਾਹਿਬ ਤੇ, ਆਪਣੇ ਪੁਲਿਸ ਪ੍ਰਸ਼ਾਸਨ ਤੇ ਮੈਨੂੰ, ਹਾਲਾਂਕਿ ਉਹਨਾਂ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਆ। ਮਾਨਯੋਗ ਸਾਡੇ ਮੰਤਰੀ ਨੇ ਪੰਜਾਬ ਦੇ ਲਾਲਜੀਤ ਸਿੰਘ ਭੁੱਲਰ ਹੋਣੀ, ਉਹਨਾਂ ਦੇ ਰਿਸ਼ਤੇਦਾਰ ਨੇ ਜਿਹੜੇ ਅਕਿਊਜ਼ਡ ਨੇ, ਨਾਲ ਐਮ ਐਲ ਏ ਦਲਬੀਰ ਸਿੰਘ ਟੌਂਗ, ਜਿਨ੍ਹਾਂ ਨੂੰ ਮੈਂ ਗੁਰੂ ਘਰਾਂ ਦੇ ਬਾਹਰ ਖਲੋ ਕੇ ਇਹਨਾਂ ਹੱਥਾਂ ਨਾਲ ਸੰਗਤ ਦਾ ਪੈਸਾ ਇਕੱਠਾ ਕਰ ਕਰ ਭੇਜਿਆ ਸੀ। ਸੰਗਤ ਦਾ ਚਲੋ ਉਹ ਵੀ ਗੁਰੂ ਸਾਹਿਬ ਹੀ ਜਾਣਦੇ ਨੇ। ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਆ ਤੇ ਮੇਰੀ ਗੱਡੀ, ਵਿਕਟਮ ਦੀ ਗੱਡੀ ਥਾਣੇ ਖਲੋਤੀ ਆ, ਦੂਜੀਆਂ ਨਾ ਕੋਈ ਗੱਡੀ ਚੁੱਕੀ ਗਈ, ਨਾ ਕੋਈ ਬੰਦਾ ਚੁੱਕਿਆ ਗਿਆ ਤੇ ਮੇਰੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ। ਸੋ ਮੈਂ ਅੱਜ ਫੇਰ ਆਪਣੀ ਆਵਾਜ਼, ਕਿਉਂਕਿ ਤੁਹਾਨੂੰ ਤੁਸੀਂ ਵੀ ਜਿਹੜਾ ਉਹ ਇਸ ਲੋਕਤੰਤਰ ਦਾ ਜਿਹਦੇ ਪਿੱਛੇ ਸਾਡੇ ਮਾਨ ਸਾਹਿਬ ਵੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਫੋਟੋ ਵੀ ਲੱਗੀ ਹੁੰਦੀ ਆ ਪਿੱਛੇ, ਜਾਂ ਸ਼ਹੀਦ ਆਜ਼ਮ ਭਗਤ ਸਿੰਘ ਦੀ, ਸਰਦਾਰ ਊਧਮ ਸਿੰਘ ਕੰਬੋਜ ਦੀ, ਕਰਤਾਰ ਸਿੰਘ ਸਰਾਭਾ ਦੀ, ਗਦਰੀ ਬਾਬਿਆਂ ਦੀ, ਜੇ ਉਹਨਾਂ ਦੀ ਗੱਲ ਕਰਦੇ ਆ ਤੇ ਉਸ ਸੰਵਿਧਾਨ ਦਾ ਮੈਂ ਵੀ ਓਨਾ ਹੀ ਹਿੱਸੇਦਾਰ ਹਾਂ ਜਿੰਨਾ ਤੁਸੀਂ ਵੀ ਆਮ ਆਪ ਨਾਗਰਿਕ ਜੇ ਜਾਂ ਕੋਈ ਮੰਤਰੀ ਜਾਂ ਮੁੱਖ ਮੰਤਰੀ ਆ। ਸੋ ਇਹ ਮੈਂ ਤੁਹਾਡੇ ਰਾਹੀਂ ਆਪਣੀ ਗੱਲ ਸਿੱਖ ਸੰਗਤ ਤਾਈਂ, ਪੂਰੇ ਪੰਜਾਬ ਵਾਸੀਆਂ ਤਾਈਂ, ਵਿਦੇਸ਼ ਮੰਤਰਾਲੇ ਤਾਈਂ, ਯੂ ਐਸ ਅੰਬੈਸੀ ਤਾਈਂ, because I am U S citizen. So ਪਰ ਮੈਂ ਪੰਜਾਬ ਦਾ ਪਾਣੀ ਵੀ ਪੀਤਾ ਵਾ। ਜੇ ਸਾਨੂੰ ਇੱਦਾਂ ਕੁੱਟ ਕੇ ਪੰਜਾਬ ਦੀਆਂ ਇਹਨਾਂ ਜ਼ਮੀਨਾਂ ਤੋਂ ਭਜਾਉਣਗੇ, ਅਸੀਂ ਇੱਦਾਂ ਨਾ ਜ਼ਮੀਨਾਂ ਛੱਡਣ ਵਾਲੇ ਹਾਂ। ਅਸੀਂ ਤਾਂ ਮੱਝਾਂ ਵਾਲੇ ਕਿੱਲੇ ਨਾ ਛੱਡੀਏ ਤਾਂ ਦੂਜੇ ਕਿੱਲਿਆਂ ਦੀ ਤਾਂ ਹਲੇ ਬੜੀ ਜਿਹੜੀ ਉਹ ਦੂਰ ਦੀ ਗੱਲ ਆ। ਸੋ ਇੰਨੀ ਕੁ ਮੇਰੀ ਜਿਹੜੀ ਆ ਕਹਾਣੀ ਆ। ਬਾਕੀ ਜਿਹੜੇ ਮੈਂ ਆਪਣੇ ਤੁਹਾਡਿਆਂ ਸਵਾਲਾਂ ਵਾਸਤੇ ਜਿਹੜਾ ਉਹ ਤੁਹਾਡੇ ਸਾਹਮਣੇ ਆ।
ਕਹੀ ਸੁਣੀ। ਮੈਂ ਤੁਹਾਡਾ ਫੇਰ ਦੁਬਾਰਾ ਧੰਨਵਾਦ ਕਰਦਾ, ਤੁਸੀਂ ਜਿੰਨੇ ਇੱਥੇ ਪਹੁੰਚੇ ਹੋ ਮੇਰੇ ਬੜੇ ਸ਼ਾਰਟ ਜਿਹੇ ਨੋਟਿਸ ਤੇ, thank you so ਮੱਚ। ਮੈਂ ਤੁਹਾਡਾ ਸੰਗਤ ਦਾ ਤੇ ਤੁਹਾਡਾ ਹਮੇਸ਼ਾ ਰਿਣੀ ਰਵਾਂਗਾ। Thank you so much.
ਉਤਰਾ ਹੈਗੀ ਆ।
ਜੀ। ਐਫ ਆਈ ਆਰ ਮੇਰੇ ਵੀਰ ਨੇ ਕੁਐਸਚਨ ਕੀਤਾ, ਐਫ ਆਈ ਆਰ ਦਰਜ ਹੋਈ ਆ ਤੇ ਉਹ ਦਰਜ ਕਰਨੀ ਪਈ ਆ ਇਹਨਾਂ ਨੂੰ, ਐਵੇਂ ਮੂੰਹ ਜਿਹਾ ਰੱਖਿਆ, ਗੋਂਗਲੂਆਂ ਤੋਂ ਮਿੱਟੀ ਝਾੜੀ ਆ। ਤਿੰਨ ਘੰਟੇ ਚੁੱਕ ਕੇ ਬੰਦਾ ਕਿਡਨੈਪ ਕਰਕੇ ਖੜਿਆ ਹੋਵੇ, ਉਹਨਾਂ ਲਾਹਣ ਜ਼ਿਆਦੀ ਪੀਤੀ ਸੀ ਤੇ ਇੱਥੇ ਆਪਣੇ ਉਹਨਾਂ ਕੋਲ ਮੈਂ ਜਾਨ ਬਚਾ ਕੇ ਭੱਜਾ ਵਾਂ, ਤੇ ਪਰਚਾ ਜਿਹੜਾ ਵਾ ਉਹ ਹੋਣਾ ਚਾਹੀਦਾ ਸੀ। ਓਕੇ, ਇਹਨਾਂ ਨੇ ਲਾਈ ਆ ਜੀ ਤਿੰਨ ਸੌ ਪੈਂਹਠ, ਤਿੰਨ ਸੌ ਚੌਵੀ, ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਚਾਰ ਸੌ ਸਤਾਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇੱਕ ਸੌ ਆਈ ਟਵੰਟੀ ਬੀ। ਬਾਕੀ ਇਹ ਜਿਹੜੀਆਂ ਹੁੰਦੀਆਂ ਵਾ, ਇਹ 'ਤੇ ਲੱਗਣੀ ਸੀ ਤਿੰਨ ਸੌ ਚੌਂਹਠ ਕਿਡਨੈਪ ਕਰਨ ਦੀ।
ਤਿੰਨ ਸੌ ਚੌਂਹਠ
ਤੇ ਵੇਖੋ ਬਾਕੀ ਹਲੇ ਇਹਦਾ ਰਿਜ਼ਲਟ ਆਉਣਾ ਵਾ।
ਛੱਬੀ।
ਇੱਥੇ ਮੇਰੇ ਉਹਨਾਂ ਨੇ ਕਿਰਪਾਨ ਮਾਰੀ ਆ ਤੇ ਦੂਜੇ ਬੰਨੇ ਇੱਕ ਬੰਦੇ ਨੂੰ ਚੁੱਕ ਕੇ ਲੈ ਗਏ ਅਗਵਾ ਕਰਕੇ ਤੇ ਬੰਦੇ ਨੂੰ ਕੁੱਟਮਾਰ ਕੀਤੀ ਆ, ਬੰਦੇ ਦਾ ਇਹਨਾਂ ਨੇ ਕੀਤਾ, ਤੇ ਦੂਜੇ ਬੰਨੇ ਮੈਨੂੰ ਡਰਾਵਾ ਮਾਰਨ ਡਿਆ ਕਿ ਦੂਜੀ ਧਿਰ ਵੀ ਦਾਖਲ ਹੋ ਗਈ ਆ। ਉਹ ਭਾਈ ਮਤਲਬ ਅਗਵਾ ਕੀਤੇ ਬੰਦੇ ਨੇ ਭੱਜਦਿਆਂ ਮਤਲਬ ਉਹਨੇ ਕੀ ਤੁਹਾਨੂੰ ਮਤਲਬ ਕੋਈ ਸ਼ਬਦਾਂ ਨਾਲ ਤੁਹਾਡੇ ਕੋਈ ਮਾਰਤਾ, ਕੋਈ ਕੀ ਹੋ ਗਿਆ, ਕੋਈ ਮਤਲਬ ਦੱਸਣ ਦੇ ਸਹੀ। ਸਿਰਫ ਤੇ ਸਿਰਫ ਮੇਰੇ ਤੇ ਪ੍ਰੈਸ਼ਰ ਪਾਉਣ ਡਿਆ ਇਹਨਾਂ ਨਾ, ਇੱਕ ਬੜਾ ਸੌਫਟ ਟਾਰਗੇਟ ਆ ਐਨ ਆਰ ਆਈ ਕਿ ਯਾਰ ਇਹਨਾਂ ਨੂੰ ਜਹਾਜ਼ ਚੜ੍ਹਨ ਦੀ ਬੜੀ ਹੋਣੀ ਆ। ਮੈਂ ਇਹ ਧਰਤੀ ਇੱਦਾਂ ਛੱਡ ਕੇ ਨਹੀਂ ਜਾਣੀ। ਮੇਰੇ ਗੁਰੂ ਸਾਹਿਬ ਨੇ ਵੀ ਕਿਹਾ ਵਾ ਕਿ ਨਾ ਤੇ ਅਸੀਂ ਕਿਸੇ ਤੇ ਜੁਰਮ ਕਰਨਾ, ਤੇ ਜੇ ਮੈਂ ਜੁਰਮ ਝੱਲ ਕੇ ਵੀ ਜਾਊਂਗਾ ਤੇ ਜਿਹੜੇ ਮੇਰੇ ਉਹਨੇ ਸਰਬੰਸਦਾਨੀ ਮੇਰੇ ਪਿਤਾ ਨੇ ਇਸ ਧਰਤੀ ਦੇ ਪੰਜਾਬ ਤੋਂ ਚਾਰ ਲਾਲ ਵਾਰੇ ਆ, ਉਹਨੂੰ ਮੈਂ ਉਸ ਦਰਗਾਹ ਜਾ ਕੇ ਮੂੰਹ ਕਿੱਦਾਂ ਵਿਖਾਊਂਗਾ ਜਾ ਕੇ। ਸੋ ਮੈਂ ਇੱਦਾਂ ਨਹੀਂ ਭੱਜ ਕੇ ਜਾਂਦਾ। ਮੈਂ ਇੱਥੇ ਮੇਰੇ ਚਾਰ ਸਿਆੜ ਹੈਗੇ ਆ, ਮੈਂ ਵਾਹ ਕੇ ਇੱਥੇ ਕਿਰਤ ਕਰਨੀ ਆ, ਬਾਹਰ ਵੀ ਕਿਰਤ ਕਰਦਾ ਵਾਂ। ਅਸੀਂ ਕਿਹੜਾ ਬਲੈਕ ਕਰਨੀ ਆ, ਨਾ ਹੀ ਇੱਥੇ ਰੇਤ ਵੇਚੀ, ਨਾ ਹੀ ਉੱਥੇ ਵੇ ਰੇਤ ਵੇਚਣੀ, ਨਾ ਹੀ ਇੱਥੇ ਡਰੱਗ ਵੇਚੀ, ਨਾ ਹੀ ਉੱਥੇ ਡਰੱਗ ਵੇਚਣੀ। ਦਹਾਂ ਨੌਆਂ ਦੀ ਕਿਰਤ ਕਰਨੀ ਆ, ਦੋ ਪ੍ਰਸ਼ਾਦੇ ਛਕਣੇ ਆ, ਇੱਥੇ ਛਕੀ ਜਾਵਾਂਗੇ, ਉੱਥੇ ਛਕੀ ਜਾਵਾਂਗੇ।
ਤੁਸੀਂ ਇਕੱਲੇ ਗਏ ਸੀ? ਨਾਲ ਕੌਣ ਸੀ? ਕਿੱਥੋਂ ਕਿਡਨੈਪ ਕੀਤਾ ਗਿਆ ਤੇ ਕਿਡਨੈਪ ਕਰਕੇ ਕਿੱਥੇ ਲੈ ਕੇ ਗਏ? ਉਹ ਪੂਰਾ ਵਿੱਚ ਵਾਲਾ ਤੁਹਾਨੂੰ ਜੋ ਕੁਝ ਵੀ ਯਾਦ ਹੈ, ਉਹ ਦੱਸ ਸਕਦੇ ਹੋ?
ਜੀ ਭੈਣੇ, ਅਸੀਂ ਭੈਣੇ ਜਦੋਂ ਟਾਹਲਾ ਸਾਹਿਬ ਤੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਜਿਹੜੀ ਉਹ ਆਪਣੇ ਸਮਾਧ ਨੌ ਸਿੰਘ ਉਹਨਾਂ ਤੋਂ ਅੱਗੇ ਆ ਬਾਬਾ ਟਾਹਲਾ ਟਾਹਲਾ ਸਾਹਿਬ ਬੜੀ ਮਾਨਤਾ ਵਾ। ਮੈਂ ਉੱਥੇ ਨਾ ਸੁੱਖੀ ਹੀ, ਤੁਹਾਨੂੰ ਮੈਂ ਆਲਰੇਡੀ ਦੱਸ ਚੁੱਕਾ ਕਿ ਵੀਰ ਦੀ ਜਿੱਤ ਵਾਸਤੇ ਗੁਰੂ ਸਾਹਿਬ ਨੇ ਜਿੱਤ ਬਖਸ਼ੀ, ਤੇ ਮੈਂ ਅਗਲੇ ਦਿਨ ਆਪਣੀ ਮੰਮੀ ਨੂੰ ਲੈ ਕੇ ਤੇ ਜਿਹੜੇ ਬੰਦੇ ਨੇ ਮੇਰੀ ਰੇਕੀ ਕਰਵਾਈ ਆ, ਜਿੱਦਾਂ ਕਰਤਾਰ ਸਾਹਿਬ ਸਰਾਭੇ ਹੋਣਾ ਦਾ ਉਦੋਂ ਗਦਰ ਫੇਲ ਹੋਇਆ ਸੀ ਨਾ, ਗਦਰ ਫੇਲ ਹੋਣ ਦਾ ਕਾਰਨ ਹੀ ਗਦਰ ਫੇਲ ਹੋਣ ਦਾ ਕਾਰਨ ਇਹ ਨਹੀਂ ਕਿ ਜਾਨਾਂ ਵਾਰਨ ਵਾਲੇ ਘੱਟ ਹੀ ਨਹੀਂ, ਗਦਰ ਫੇਲ ਹੋਣ ਦਾ ਕਾਰਨ ਹੀ ਕਿ ਸਾਡੇ ਵਿੱਚ ਟੌਟ ਬੜੇ ਸੀ, ਤਾਂ ਹੀ ਇਹਨਾਂ ਨੇ ਉਹ ਇਹਦੇ ਉੱਪਰ ਇੱਥੋਂ ਦੁਆਬੇ ਦੇ ਗਦਰੀਆਂ ਨੇ ਜਦੋਂ ਇਹਨਾਂ ਨੇ ਚੁੱਕ ਚੁੱਕ ਬੰਦੇ ਮਾਰੇ, ਫਿਰ ਕਹਿੰਦੇ ਸੀ ਕਿ ਹੁਣ ਨਾ ਆਪਾਂ ਵਿਰੋਧੀ ਨਹੀਂ ਮਾਰਨੇ, ਦੁਸ਼ਮਣ ਨਹੀਂ ਮਾਰਨੇ, ਹੁਣ ਟੌਟ ਗਿਣ ਗਿਣ ਮਾਰਨੇ। ਫਿਰ ਇਹਨਾਂ ਨੇ ਟੌਟ ਚੁੱਕ ਚੁੱਕ ਦੋ ਸਾਲ ਮਾਰੇ, ਇੰਗਲੈਂਡ ਦੀ ਰਾਣੀ ਤੱਕ ਹਿੱਲ ਗਈ ਸੀ। ਉਹ ਮੇਰੇ ਨਾਲ ਉਹਨੇ ਉੱਪਰ ਦੀ ਉਹ ਭੇਖੀ ਸਿੱਖ ਜੁਗਰਾਜ ਸਿੰਘ, ਉਹਨੂੰ ਕਹਿੰਦੇ ਆ ਗੱਜੀ, ਉਹਨੇ ਮੇਰੀ ਰੇਕੀ ਕਰਵਾਈ, ਮੇਰੇ ਨਾਲ ਮੱਥਾ ਟੇਕਣ ਵੀ ਗਿਆ। ਮੈਂ ਢੋਟਿਓ ਆਪਣੇ ਪਿੰਡੋਂ ਮਦਰ ਨੂੰ ਤਾਰ ਕੇ ਉਹਨੂੰ ਤਾਰਨ ਆਉਣ ਡਿਆ ਸੀ ਤੇ ਇਹਨਾਂ ਨੇ ਰਾਹ 'ਚ ਚੱਕ ਵਾਲੇ ਪੁਲ ਤੇ ਮੈਨੂੰ ਇਹਨਾਂ ਨੇ ਉੱਥੇ ਮੇਰੀ ਗੱਡੀ ਹਿੱਟ ਕਰਕੇ ਮੈਨੂੰ ਉੱਥੋਂ ਕੁੱਟ ਕੇ, ਮੇਰੇ ਸੱਟਾਂ ਮਾਰ ਕੇ ਮੈਨੂੰ ਇਹ ਕਿਤੇ ਅਣਪਛਾਤੀ ਜਗ੍ਹਾ ਤੇ ਲੈ ਗਏ ਮੀਆਂਵਿੰਡ ਦੇ ਕੋਲ। ਤੇ ਉਹ ਤੋਂ ਬਾਅਦ ਜਿਹੜਾ ਉਹ ਦੋ ਢਾਈ ਘੰਟੇ ਮੇਰਾ ਜਿਹੜਾ ਇਹਨਾਂ ਨੇ ਮਤਲਬ ਕਾਫੀ ਇਹਨਾਂ ਨੇ, ਤੁਸੀਂ ਇਹ ਨਿਸ਼ਾਨ ਦੇਖ ਸਕਦੇ ਜੇ। ਤੇ ਮੈਂ ਮਤਲਬ ਥੋੜ੍ਹੀ ਮੇਰੇ ਲਾਈਟਿੰਗ ਵੀ ਪੈਂਦੀ ਆ ਤੇ ਮੈਂ ਤੁਹਾਡੇ ਕੋਲ ਇੱਕ ਇਜਾਜ਼ਤ ਵੀ ਚਾਹੁੰਦਾ, ਜੇ ਤੁਸੀਂ ਨਾ ਮਾਈਂਡ ਕਰੋ ਮੈਂ ਹੁਣ ਸ਼ੇਡਸ ਲਾ ਲਾਂ, ਹਾਲਤ ਤੁਸੀਂ ਮੇਰੀ ਦੇਖ ਲਈ ਆ, ਮੈਨੂੰ ਥੋੜ੍ਹੀ ਪ੍ਰੋਬਲਮ ਹੁੰਦੀ। ਮਿਹਰਬਾਨੀ ਜੀ। ਭੈਣੇ। ਹੋਰ
ਨਹੀਂ, ਫਿਰ ਉੱਥੋਂ ਛੁੱਟ ਕੇ ਕਿਵੇਂ ਆਉਂਦੇ ਹੋ ਤੁਸੀਂ? ਤੁਸੀਂ ਕਿਹਾ ਨਾ ਕਿ ਮੈਨੂੰ ਉਦੋਂ ਕਿਡਨੈਪ ਕੀਤਾ, ਉਸ ਤੋਂ ਬਾਅਦ ਮੈਂ ਆ ਗਿਆ, ਉਹ ਕਿਵੇਂ ਹੁੰਦਾ ਹੈਗਾ?
ਜੀ? ਓਕੇ ਜੀ। ਉੱਥੇ ਭੈਣੇ ਜਾਂਦਿਆਂ ਵੀ ਜਿਹੜੀ ਜੱਦੋ ਜਹਿਦ ਦੇ ਵਿੱਚ ਆਪਣਾ ਇਹਨਾਂ ਨੇ ਮੈਨੂੰ ਉਹਦੇ ਵਿੱਚ ਫੋਰਚੂਨਰ ਗੱਡੀ ਸੁੱਟਿਆ। ਦੋ ਗੱਡੀਆਂ ਸੀ ਇਹਨਾਂ ਕੋਲ ਚਿੱਟੀਆਂ ਤੇ ਤੀਜੀ ਗੱਡੀ ਮੇਰੀ ਤਾਂ ਗੱਡੀ ਉੱਥੇ ਜਿਹੜੀ ਉਹ ਉਹ ਹੋ ਗਈ ਉੱਥੇ, ਤੁਸੀਂ ਉਹਨੂੰ ਟੋਟਲ ਕਹਿ ਸਕਦੇ ਜੋ, ਕਾਫੀ ਉਹਦਾ ਨੁਕਸਾਨ ਹੋ ਗਿਆ। ਇਹਨਾਂ ਨੇ ਮੈਨੂੰ ਜਿੱਥੇ ਜਾ ਕੇ ਸੁੱਟਿਆ, ਉੱਥੋਂ ਇਹਨਾਂ ਚੋਂ ਸ਼ਰਾਬ ਦੀ ਹਾਲਤ ਦੇ ਵਿੱਚ ਤਿੰਨ ਜਣੇ ਬਹੁਤ ਜ਼ਿਆਦਾ ਰੱਜੇ ਸੀ, ਜਿਹੜਾ ਵਾਰ-ਵਾਰ ਕਹਿੰਦਾ ਸੀ ਨਾ ਕਿ ਲਿਆਓ ਇਹਨੂੰ, ਜਿੰਨਾ ਕੁੱਟਣਾ ਕੁੱਟ ਲਓ ਤੇ ਇਹਨੂੰ ਗੋਲੀ ਮਾਰ ਕੇ ਦਰਿਆ 'ਚ ਪਾ ਕੇ ਆਈਏ। ਉਹਨਾਂ ਦੇ ਅੰਦਰ ਉਹਨਾਂ ਦੇ ਦਾਣੇ ਵਾਲੇ ਡਰਮ ਦੇ ਨਾਲ ਉਹਨਾਂ ਨੇ ਮੈਨੂੰ ਲਾਇਆ ਸੀ ਤੇ ਉੱਥੇ ਤੰਗਲੀ ਪਈ ਸੀ। ਤੰਗਲੀ ਉਹਨਾਂ ਦੇ ਵੱਲ ਨੂੰ ਕਰਕੇ ਤੇ ਉਹਨਾਂ ਦੀ ਫੋਰਚੂਨਰ ਦੇ ਉੱਪਰ ਪੈਰ ਰੱਖ ਕੇ ਮੈਂ ਕੰਧ ਟੱਪ ਕੇ ਮਗਰਲੇ ਬੰਨੇ ਮਕਈ ਸੀ, ਉਧਰ ਨੂੰ ਭੱਜਿਆ ਤੇ ਮਗਰੋਂ ਮੁੜ ਕੇ ਕਿਸੇ ਰਾਹਗੀਰ ਕੋ ਮੈਂ ਲਿਫਟ ਲੈ ਕੇ ਤੇ ਲਾਗੇ ਜਾ ਕੇ ਕਿਸੇ ਕੋ ਫੋਨ ਕੀਤਾ।
ਉਹਨਾਂ ਦੇ ਕੋਲੇ ਕੋਈ ਹਥਿਆਰ ਤੁਸੀਂ ਦੇਖਿਆ?
ਹਾਂਜੀ, ਹਥਿਆਰ ਉਹਨਾਂ ਕੋ ਆੜੇ ਆਪਣੇ ਰਵਾਇਤੀ ਹਥਿਆਰ ਤੇ ਉਹਨਾਂ ਕੋ ਹੈਗੇ ਹੀ, ਨਾਲ ਉਹਨਾਂ ਕੋ ਇੱਕ ਮਤਲਬ ਜਿਹੜੀ ਹੁਣ ਦੇਖ ਬਹੁਤ ਕਲੋਜ਼ ਨਹੀਂ ਮੈਂ ਦੇਖਿਆ, ਮਤਲਬ ਇਟ ਮੀਨ ਮਤਲਬ ਫੜ ਕੇ ਤੇ ਨਹੀਂ ਦੇਖਿਆ, ਪਰ ਜਿਹੜਾ ਮੇਰੇ ਭੱਜ ਮੈਂ ਪੁਲਿਸ ਨੂੰ ਵੀ ਸਾਰੇ ਬਿਆਨ ਦਿੱਤੇ ਆ। ਮੇਰਾ ਇੱਥੇ ਮੈਂ ਫੁਕਰੀ ਤੇ ਨਹੀਂ ਕਹਿ ਸਕਦਾ ਕਿਉਂਕਿ ਸਾਨੂੰ ਹੁਣ ਬਾਹਰ ਆਦਤ ਆ। ਇੱਥੇ ਵੀ ਆਪਾਂ ਨੂੰ ਹੁਣ ਅੱਜ ਜਿੱਦਾਂ ਵੀਰੇ ਨੇ ਬੈਗ ਪਾਇਆ ਵਾ, ਆਪਾਂ ਆਪਣੀਆਂ ਜ਼ਰੂਰੀ ਚੀਜ਼ਾਂ ਵਾਸਤੇ ਪਾ ਲੈਂਦੇ ਆ ਕਿ ਇੱਥੇ ਚੀਜ਼ ਗੁਆਚਦੀ ਨਹੀਂ ਆ। ਜਿੱਦਾਂ ਆਪਣਾ ਗੁਰੂ ਘਰ ਜਾਣਾ, ਉੱਥੇ ਘੜੀ ਲਾ ਲਈ ਆਪਾਂ, ਤੇ ਉਹ ਮੇਰਾ ਬੈਗ ਬੰਨਿਆ ਸੀ, ਉਹਦੇ ਵਿੱਚ ਮੇਰਾ ਸਮਾਨ ਗਵਾਚਾ ਵਾ। ਮੇਰੇ ਕੋਲ ਸੱਤ ਅੱਠ ਸੌ ਅਮਰੀਕਨ ਡਾਲਰ ਸੀ, ਮੇਰੇ ਇੱਥੋਂ ਕੁਝ ਰੁਪਈਏ ਸੀ। ਨਾ ਪੁਲਿਸ ਨੇ ਉਸ ਚੀਜ਼ ਦੀ ਕਹਿ ਕੀਤੀ ਆ। ਮੈਂ ਇੱਕ ਗਲ ਦੇ ਵਿੱਚ ਬਾਜ ਪਾਇਆ ਸੀ, ਮੇਰੀ ਵਾਈਫ ਨੇ ਮੈਨੂੰ ਗਿਫਟ ਕੀਤਾ ਸੀ ਮੇਰੇ ਬਰਥਡੇ ਤੇ, ਮੇਰਾ ਸਤੰਬਰ ਦੇ ਵਿੱਚ ਬਰਥਡੇ ਹੁੰਦਾ। ਇੱਕ ਆ ਨਿਸ਼ਾਨ ਹੁਣ ਆ ਥੋੜ੍ਹਾ ਫਿੱਕਾ ਪੈ ਗਿਆ। ਮੇਰੀ ਵਿਆਹ ਵਾਲੀ ਰਿੰਗ ਮੈਂ ਪਿਛਲੇ ਅੱਠਾਂ ਸਾਲਾਂ ਤੋਂ ਪਾਈ ਸੀ, ਉਹ ਮੇਰੀ ਰਿੰਗ ਨਹੀਂ ਮੇਰੇ 'ਤੇ ਹੈਗੀ। ਮੇਰੇ ਸਪੋਰਟਸ ਘੜੀ ਬੰਨੀ ਸੀ ਮੈਂ, ਘੜੀਆਂ ਦਾ ਵੀ ਇਹਨਾਂ ਦਾ ਸ਼ੇਡਸ ਦਾ ਮੈਨੂੰ ਬੜਾ ਸ਼ੌਂਕ ਆ, ਉਹ ਵੀ ਨਹੀਂ ਹੈਗੀ। ਤੇ ਦੂਜਾ ਸੌਰੀ ਇੱਕ ਸਵਾਲ ਭੈਣੇ, ਮੈਂ ਤੁਹਾਡਾ ਸਵਾਲ ਸਕਿਪ ਕਰ ਗਿਆ। ਦੂਜਾ ਸਵਾਲ ਕੀ ਪੁੱਛਿਆ?
ਕਿ ਜਿਹੜਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਗੋਲੀ ਮਾਰ ਕੇ ਤੁਸੀਂ।
ਉਹ ਕਰਨ, ਸੌਰੀ ਕਰਨ। ਜੀ ਜੀ ਓਕੇ ਓਕੇ ਜਦੋਂ ਮੈਂ ਭੱਜਿਆ ਵਾਂ, ਇਹਨਾਂ ਬੰਦਿਆਂ ਨੇ ਮਗਰ ਮੇਰੇ ਤੇ ਫਾਇਰ ਵੀ ਕੀਤਾ ਵਾ ਜਦੋਂ ਮੈਂ ਮਕਈ ਵੱਲ ਨੂੰ ਭੱਜਾ ਵਾਂ। ਪਰ ਪੁਲਿਸ ਦੀ ਪੁਲਿਸ ਨੇ ਉਹਨੂੰ ਨਾ, ਮੈਨੂੰ ਨਹੀਂ ਪਤਾ, ਪੁਲਿਸ ਕੱਲ੍ਹ ਮੈਨੂੰ ਥੋੜ੍ਹਾ ਜਿਹਾ ਆਸਰਾ ਆਇਆ ਜਦੋਂ ਐਸ ਐਸ ਪੀ ਸਾਹਿਬ ਕੋਲ ਗਏ ਆ, ਨਹੀਂ ਤਾਂ ਪੁਲਿਸ ਨੇ, ਪੁਲਿਸ ਦਾ ਰਵੱਈਆ ਜਿਹੜਾ ਵਾ, ਪੁਲਿਸ ਦੇ ਸਾਰੇ ਅਫਸਰ ਨਹੀਂ ਮਾੜੇ, ਮੈਨੂੰ ਬਹੁਤ ਵਧੀਆ ਵੀ ਟਰੀਟ ਕੀਤਾ ਗਿਆ ਵਾ। ਪਰ ਵਿੱਚੋਂ ਉਧਰ ਰਾਤ ਮੈਂ ਕੁਝ ਭਾਈ ਅੰਮ੍ਰਿਤਪਾਲ ਸਿੰਘ ਵਾਸਤੇ ਵੀ ਗਾਲਾਂ ਸੁਣੀਆਂ ਵਾ ਤੇ ਆਪਣੇ ਵਾਸਤੇ ਤੂੰ ਮਾਮਾ ਬਣਿਆ ਵਾ, ਇੱਥੇ ਆਣ ਕੇ ਤੁਸੀਂ ਅਮਰੀਕਾ
ਉਹ ਕਹਿ ਕੀ ਰਹੇ ਸੀ, ਇਹੀ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਉਹ ਤੁਹਾਡੇ ਤੋਂ ਕੀ ਡਿਮਾਂਡ ਕਰ ਰਹੇ ਸੀ ਕਿ ਤੁਸੀਂ ਇਹ ਨਾ ਕਰੋ, ਕਹਿ ਕੀ ਰਹੇ ਸੀ?
ਸਪੋਰਟ ਕਿਉਂ ਕੀਤੀ ਇਹਦੀ ਤੁਸੀਂ?
ਸਪੋਰਟ ਕਿਉਂਕਿ ਵੀ ਤੁਸੀਂ ਅਮਰੀਕਾ ਤੋਂ ਆਣ ਕੇ ਤੁਸੀਂ ਆਉਂਦੇ ਜੇ, ਚਾਰ ਦਿਨ ਘੁੰਮੋ ਫਿਰੋ, ਆਪਣੀ ਐਸ਼ ਕਰੋ, ਤੁਸੀਂ ਮਾਮੇ ਬਣੇ ਜੇ, ਇੱਥੇ ਆਣ ਕੇ ਸਾਨੂੰ ਅਕਲਾਂ ਦਿੰਦੇ ਜੇ। This kind of words, ਕੁਝ ਇੱਦਾਂ ਦੇ ਵਰਡਸ ਜਿਹੜੇ ਮੈਂ ਮੀਡੀਆ ਦੇ ਨਾ ਤੇ ਭੈਣ ਸਾਹਮਣੇ ਕਹਿ ਸਕਦਾ ਵਾਂ ਤੇ ਨਾ ਮੈਂ ਆਪਣੇ ਕੈਮਰੇ ਦੇ ਸਾਹਮਣੇ ਕਹਿ ਸਕਦਾ ਵਾਂ।
ਕੋਈ ਹੋਰ ਐਵੇਂ ਦਾ ਇਨਸੀਡੈਂਟ ਹੋਇਆ ਉਸ ਏਰੀਆ 'ਚ? ਕਿਉਂਕਿ ਬਹੁਤ ਸਾਰੇ ਹੋਰ ਲੋਕ ਵੀ ਉਹਨਾਂ ਦੇ ਸਪੋਰਟਰ ਸੀਗੇ ਉਸ ਟਾਈਮ ਦਾ।
ਇੱਕ ਭੈਣੇ ਕਤਲ ਹੋਇਆ ਵਾ, ਤੁਹਾਨੂੰ ਪਤਾ ਲੱਗਾ? ਇਸ ਇਲੈਕਸ਼ਨ ਦੇ ਵਿੱਚ ਇੱਕ ਕਤਲ ਵੀ ਹੋਇਆ ਵਾ ਬੂਥ ਲਾਉਣ ਤੋਂ ਆਪਣਾ, ਮੈਨੂੰ ਪਿੰਡ ਦਾ ਨਹੀਂ ਪਤਾ, ਇੱਥੇ ਸਾਡੇ ਏਰੀਆ ਦੇ ਵਿੱਚ ਹੀ ਇੱਕ ਕਤਲ ਹੋਇਆ ਵਾ ਬੂਥ ਲਾਉਣ ਤੋਂ। ਤੇ ਓਕੇ ਨਹੀਂ ਸੌਰੀ, ਲੰਬੀ ਦੇ ਵਿੱਚ ਜਿਹੜੇ ਖੁੱਡੀਆਂ ਸਾਹਿਬ, ਖੁੱਡੀਆਂ ਸਾਹਿਬ ਦੇ ਹਲਕੇ ਦੇ ਵਿੱਚ ਕਤਲ ਹੋਇਆ ਵਾ, ਤੁਹਾਨੂੰ ਮਿਲੀ ਖਬਰ ਕਿਸੇ ਨੂੰ? ਉਹ ਵੀ ਨੱਪ ਦਿੱਤੀ ਗਈ, ਗੁੰਡਾਗਰਦੀ ਪੂਰੀ ਕੀਤੀ ਆ। ਮੈਂ ਇੰਨਾ ਬੋਲਦਾ ਰਿਹਾ, ਅੱਜ ਆਖਾਂ ਬਾਦਲ ਸਾਹਿਬ ਨੂੰ ਉੱਠ ਤੱਕ ਆਪਣਾ ਪੰਜਾਬ, ਹਰ ਸ਼ਹਿਰ 'ਚ ਨਸ਼ਾ ਵੇਖਦਾ, ਪਿੰਡ ਪਿੰਡ ਵਿੱਚ ਬਣੇ ਸ਼ਰਾਬ। ਦੋ ਹਜ਼ਾਰ ਬਾਰਾਂ ਦੀ ਇਹ ਕਵਿਤਾ ਬੋਲੀ ਆ, ਮੈਂ ਬੜੀਆਂ ਕਵਿਤਾ ਬੋਲੀਆਂ ਵਾਂ। ਪੁੱਤ ਭੜੋਲੇ ਪਾਲੋ, ਲਾਲ ਬੱਤੀ ਵਾਲਾ ਆ ਰਿਹਾ ਹੈ, ਪੁੱਤ ਨਸ਼ਿਆਂ ਤੋਂ ਬਚਾ ਲਓ, ਮੰਤਰੀ ਸਮੈਕ ਵਰਤਾ ਰਿਹਾ। ਮੈਂ ਉਦੋਂ ਵੀ ਪੰਜਾਬ ਆਉਂਦਾ ਰਿਹਾ, ਮੈਂ ਇੰਨਾ ਖੁੱਲ੍ਹ ਕੇ ਬੋਲਦਾ ਰਿਹਾ। ਮੇਰੇ ਮੈਂ ਤੁਹਾਨੂੰ ਦੱਸਿਆ ਕਿ ਉਦੋਂ ਮੈਂ ਇੰਨੀ ਵਾਰੀ ਪੰਜਾਬ ਆਇਆ, ਆਹ ਮੇਰਾ ਹਾਲ ਉਹਨਾਂ ਨੇ ਨਹੀਂ ਕੀਤਾ ਵਿਰੋਧੀਆਂ ਨੇ, ਜਿਹੜਾ ਮੇਰਾ ਆਪਣਿਆਂ ਨੇ, ਮਤਲਬ ਜਿਨ੍ਹਾਂ ਦੀ ਮੈਂ ਨਹੀਂ ਸਪੋਰਟ ਕੀਤੀ, ਮਤਲਬ ਇਹਨਾਂ ਨੇ ਕੀਤਾ। ਮੈਂ ਫਿਰ ਪ੍ਰਸ਼ਾਸਨ ਤੋਂ ਤੇ
ਤੁਹਾਡੇ ਭਗਵੰਤ ਮਾਨ ਸਾਹਿਬ ਦੋਸਤ ਰਹੇ ਆ, ਦਿਨ 'ਚ ਕਈ ਘੰਟੇ ਤੁਹਾਡੀ ਗੱਲਬਾਤ ਹੁੰਦੀ ਰਹੀ ਫੋਨ ਤੇ। ਕੀ ਇਨਸਾਫ ਦੇ ਲਈ ਤੁਹਾਨੂੰ ਕੋਈ ਸੁਨੇਹਾ ਆਇਆ ਭਗਵੰਤ ਸਰਕਾਰ?
ਦੋਸਤ ਰਹਿ ਨਹੀਂ, ਦੋਸਤ ਹਮੇਸ਼ਾ ਦੋਸਤ ਹੀ ਰਹਿੰਦੇ ਆ, ਦੂਰੀਆਂ ਵੱਧ ਜਾਂਦੀਆਂ ਕਈ ਵਾਰੀ, ਗੁੱਸੇ ਗਿਲੇ ਹੋ ਜਾਂਦੇ ਆ। ਮੈਂ ਐਜ਼ ਏ ਫਰੈਂਡ ਨਹੀਂ ਫੇਵਰ ਚਾਹੁੰਦਾ, ਮੈਂ ਮਾਨ ਸਾਹਿਬ ਕੋ ਐਜ਼ ਏ ਫਰੈਂਡ ਨਹੀਂ ਫੇਵਰ ਚਾਹੁੰਦਾ, ਮੈਂ ਉਸ ਕੁਰਸੀ ਕੋਲ, ਉਸ ਪਰਸਨ ਕੋ ਚਾਹੁੰਦਾ ਵਾਂ ਜਿੰਨੇ ਸ਼ਹੀਦ ਆਜ਼ਮ ਦੀ ਉਸ ਉਹਦੇ ਬੁੱਤ ਸਾਹਮਣੇ ਖਲੋ ਕੇ ਆਖਿਆ ਸੀ।